ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ PREET GHAINT। ਸੋ ਪਹਿਲਾਂ ਇੱਕ ਘਟਨਾ ਹੋਈ ਸੀ ਬਾਈ ਜੀ, ਖਾਸੇ ਡਰਾਈਵਰ ਨਾਲ ਜਿਹੜੀ ਕੁੱਟਮਾਰ ਹੋਈ ਸੀ ਸ਼ਰਾਬ ਫੈਕਟਰੀ ਦੇ ਵਿੱਚ। ਸੋ ਉਸੇ ਤਰ੍ਹਾਂ ਦੀ ਇੱਕ ਸੇਮ ਘਟਨਾ ਜਿਹੜੀ ਹੁਣ ਕੱਲ ਰਾਤੀ ਹੋਈ ਆ ਬਾਈ ਜੀ ਬਨੂੜ ਦੇ ਅੰਦਰ। ਸੋ ਝਾੜੋਂ ਦਾ ਵੀਰ ਸੀ, ਚੀਮਿਆਂ ਦਾ ਜੀ। ਸੋ ਸਿਰਕੀ ਲੈ ਕੇ ਆਇਆ ਸੀ, ਕੋਈ ਪਾਰਕਿੰਗ 'ਚ ਗੱਡੀ ਵਗੈਰਾ ਉਹ ਲਾਉਣ ਲੱਗਿਆ, ਉਹਨੂੰ ਲਾ ਕੇ ਉਹ- ਉਹਦੇ ਅੱਗੇ ਕਾਰ ਖੜੀ ਸੀ, ਉਹਨੇ ਹਾਰਨ ਹੂਰਨ ਮਾਰਤਾ। ਸਿਕਿਉਰਿਟੀ ਗਾਰਡ ਨੇ ਕਹਿੰਦੇ ਅੱਗੋਂ ਗਾਲ ਕੱਢ ਦਿੱਤੀ ਤੇ ਜਵਾਬਦਾਰੀ 'ਚ ਉਸ ਡਰਾਈਵਰ ਨੇ ਉਹਨੂੰ ਗਾਲ ਕੱਢ ਦਿੱਤੀ। ਚਲੋ ਗੱਲ ਹੋਈ ਨਿਬੜੀ, ਕਹਿੰਦੇ ਗੱਡੀ 'ਚ ਜਾ ਕੇ ਪੈ ਗਿਆ। ਉਸ ਤੋਂ ਬਾਅਦ ਜਿਹੜੀ ਉਹਦੀ ਗੱਡੀ ਆ, ਉਹਦੇ ਨਾਲ ਤਾਂ ਸ਼ੀਸ਼ੇ ਤੋੜ ਦਿੱਤੇ, ਨਾਲੇ ਬਾਈ ਉਹ ਐਡੀ ਬੁਰੀ ਤਰ੍ਹਾਂ ਕੁੱਟਿਆ, ਇੰਨਾ ਬੁਰੀ ਤਰ੍ਹਾਂ ਕੁੱਟਿਆ ਮੈਂ ਕਹਿ ਨਹੀਂ ਸਕਦਾ। ਤੇ ਵੀਡੀਓ ਬਾਈ ਤੁਸੀਂ ਸ਼ੇਅਰ ਕਰਨੀ ਆ। ਇਹ ਜੇ ਹੁਣ ਵੀ ਨਾ ਆਪਾਂ ਜਾਗੇ ਬਾਈ, ਤਾਂ ਫਿਰ ਸਾਰੀ ਉਮਰ ਆਪਾਂ ਐਂ ਕੁੱਟ ਖਾਂਦੇ ਰਹਿਣਾ। ਸੋ ਇਸ ਕਰਕੇ ਮੈਂ ਕਹਿਣਾ ਹੁੰਦਾ ਵੀਰ ਮੇਰਿਓ, ਇੱਕ ਦੂਜੇ ਨਾਲ ਸਹਿਯੋਗ ਕਰਿਆ ਕਰੋ, ਜਦੋਂ ਕਿਤੇ ਵੀ ਲੋੜ ਪੈਂਦੀ ਆ ਤਾਂ ਖੜਿਆ ਕਰੋ। ਹੁਣ ਦੇਖਦੇ ਆ ਇਸ ਮਾਮਲੇ 'ਚ ਕੌਣ ਕੌਣ ਖੜੂਗਾ, ਜਿਹੜੇ ਵੱਡੇ ਹਮਾਇਤੀ ਬਣਦੇ ਹੁੰਦੇ ਆ, ਕੋਈ ਆਉਂਦਾ ਕਿ ਨਹੀਂ, ਹਨਾ। ਸੋ ਆ ਰੀਲਾਂ ਸ਼ੇਰਾਂ ਜਾਂ ਗਾਣਿਆਂ ਨਾਲ ਬਈ ਕੁਛ ਨਹੀਂ ਹੋਣਾ। ਸੋ ਇਦਾਂ ਦਾ ਵੀ ਜਦੋਂ ਕੋਈ ਕੰਮ ਹੋਵੇ ਤਾਂ ਉਹਦੇ 'ਚ ਵੀ ਹਿੱਸਾ ਜ਼ਰੂਰ ਪਾਇਆ ਕਰੋ, ਵੱਧ ਚੜ੍ਹ ਕੇ ਆਇਆ ਕਰੋ। ਇਕੱਠ ਦੀ ਲੋੜ ਹੁੰਦੀ ਆ, ਇਕੱਠ ਦਿਖਾਉਣ ਦੀ, ਤਾਂ ਕਿ ਇਹੋ ਜਿਹੇ ਬੰਦਿਆਂ ਨੂੰ ਬਈ ਨੱਥ ਪੈ ਸਕੇ। ਬਾਕੀ ਆ ਵੀਡੀਓ ਦੇਖ ਲਓ ਬਾਈ ਤੁਸੀਂ, ਮੈਂ ਵੀਡੀਓ ਲਾਉਣਾ, ਠੀਕ ਆ ਜੀ। ਸੋ ਵੀਡੀਓ ਜ਼ਰੂਰ ਦੇਖ ਕੇ ਬਾਈ ਸ਼ੇਅਰ ਕਰਨੀ ਨਾ ਭੁੱਲਿਓ। ਇਹਨੂੰ ਇੰਨਾ ਕੁ ਸ਼ੇਅਰ ਕਰਿਓ ਯਾਰ ਦੱਬ ਕੇ, ਠੀਕ ਆ, ਪਤਾ ਲੱਗ ਜੇ ਵੀ ਬਾਈ ਕੋਈ ਹੱਥ ਨਾ ਚੱਕੇ ਯਾਰ ਅੱਗੇ ਤੋਂ, ਤੇ ਐਸੀ ਸਜ਼ਾ ਉਸ ਬੰਦੇ ਨੂੰ ਆਪਾਂ ਦਵਾ ਕੇ ਰਹਿਣੀ ਆ।
ਬਾਈ ਇੱਕ ਮਿੰਟ ਬੋਲਿਓ ਨਾ ਯਾਰ। ਵੀਰੇ ਕੀ ਗੱਲ ਹੋਈ?
ਬਾਈ ਇਹਨੇ ਫੈਕਟਰੀ ਨੂੰ ਹੀ ਕੁੱਟਿਆ।
ਕਾਰਨ?
ਕਾਰਨ ਕੋਈ ਦੀ ਗੱਡੀ ਫੈਕਟਰੀ ਲਾਈ ਹੈ, ਕਹਿੰਦਾ ਮੈਨੂੰ ਗਾਲ ਕੱਢੀ, ਐਂ ਕੱਢੀ, ਕੁਛ ਨਹੀਂ ਹੋਰ ਕਿਹਾ।
ਅੱਛਾ।
ਰਾਤ ਨੂੰ ਕੁੱਟਣ ਲੱਗ ਗਏ, ਬਸ ਆ ਕੇ ਇੱਕ ਹੋਰ ਸੀ ਮੁੰਡਾ ਪੱਗ ਵਾਲਾ।
ਅੱਛਾ।
ਦੋ ਹੀ ਸੀ, ਰਾੜਾਂ ਨਾਲ ਵੀ ਲਵੇ ਤੇ ਰਾੜਾਂ ਨਾਲ ਸਿਰ ਹੀ ਸਿਰ ਕੁੱਟਿਆ, ਬਾਹੀਂ ਬਾਂਹ ਕੁੱਟੀਆਂ।
ਅੱਛਾ। ਤੇਰੀ ਕੋਈ ਗਲਤੀ ਵੀਰੇ?
ਆਪਣੀ ਗਲਤੀ ਕੋਈ ਨਹੀਂ।
ਠੀਕ ਆ, ਤੇ ਕਿਹੜੇ ਪਿੰਡੋਂ ਵੀਰੇ?
ਆਪਾਂ ਚੀਮਾ ਮੰਡੀ ਤੋਂ ਜੀ।
ਚੀਮਾ ਮੰਡੀ ਤੋਂ, ਠੀਕ ਆ, ਓਕੇ ਵੀਰੇ। ਆਹ ਦੇਖ ਲਓ ਵੀਰੇ, ਸਾਰੇ ਡਰਾਈਵਰ ਭਾਈ ਆਪਣੇ ਖੜੇ ਆ, ਬਾਈ ਬੈਠਾ। ਇਹ ਫੈਕਟਰੀ ਵਾਲਿਆਂ ਨੇ ਨਜਾਇਜ਼ ਕੀਤਾ ਸਾਰਾ, ਸਿਕਿਉਰਿਟੀ ਗਾਰਡ ਨੇ, ਠੀਕ ਆ ਵੀਰੇ। ਪਤਾ ਨਹੀਂ ਬਾਈ ਦੀ ਗਲਤੀ ਕਹਿ ਰਿਹਾ, ਮੇਰੀ ਹੈ ਨਹੀਂ, ਜੇ ਕੋਈ ਹੋਊਗੀ ਉਹ ਬਾਅਦ ਦੀ ਗੱਲ ਆ ਵੀਰੇ, ਆਪਾਂ ਦੇਖ ਲਾਂਗੇ, ਬਾਈ ਨਾਲ ਵੀ ਨਿਬੜ ਲਾਂਗੇ, ਠੀਕ ਆ ਵੀਰੇ।
ਬਾਈ ਜੀ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਫੈਕਟਰੀ ਨੂੰ ਜਿੰਦਾ ਲੱਗਣਾ ਚਾਹੀਦਾ ਹੈ।
ਠੀਕ ਆ ਵੀਰੇ। ਤੇ ਆ ਬਾਈ, ਆ ਸਾਰੇ ਆਪਣੇ ਡਰਾਈਵਰ ਭਾਈ ਖੜੇ ਬਾਈ, ਠੀਕ ਆ ਵੀਰੇ। ਜਿਹੜੇ ਬਾਈ ਨੇ ਮਾਰਿਆ, ਜਿਹੜੇ ਬਾਈ ਨੇ ਮਾਰਿਆ, ਆ ਖੜਾ ਬਾਈ ਉਹ ਵੀਰੇ, ਇਹ ਸਿਕਿਉਰਿਟੀ ਗਾਰਡ ਤੇ ਵੀਰੇ ਹੈ, ਆਪਣਾ ਭਰਾ ਹੀ ਆ, ਕੋਈ ਗੱਲ ਨਹੀਂ, ਗਲਤੀ ਬੰਦੇ ਤੋਂ ਹੋ ਜਾਂਦੀ ਆ, ਡਰਾਈਵਰ ਬੰਦੇ ਤੋਂ ਵੀ ਹੋ ਜਾਂਦੀ ਆ ਵੀਰੇ, ਸਾਰਿਆਂ ਤੋਂ ਹੋ ਜਾਂਦੀ ਆ।
ਮੈਂ ਮਜਬੂਰੀ।
ਕੋਈ ਗੱਲ ਨਹੀਂ ਵੀਰੇ।
ਬਾਈ ਇੱਕ ਦਿਨ ਪਹਿਲਾਂ ਵੀ ਇਹ ਸਿਕਿਉਰਿਟੀ ਗਾਰਡ ਪੁੱਠਾ ਬੋਲਿਆ ਸੀ, ਉਧਰ ਰਾਤ ਨੂੰ ਉੱਥੇ ਲੜਾਈ ਹੋਈ।
ਚਲੋ ਕੋਈ ਨਹੀਂ ਵੀਰੇ, ਕੁਛ ਵੀ ਹੋ ਗਿਆ, ਅੱਜ ਆਪਣੇ ਡਰਾਈਵਰ ਭਾਈ ਦੀ ਕੁੱਟਮਾਰ ਹੋਈ ਆ, ਕੋਈ ਗੱਲ ਨਹੀਂ।
ਬਾਈ ਇਦਾਂ ਮਾਰੀਦਾ ਯਾਰ, ਤੂੰ ਕਤਲ ਕਰ ਬਾਈ ਯਾਰ ਫੇਰ।
ਇਹ ਆਪਣੇ ਸਾਰੇ ਡਰਾਈਵਰ ਭਾਈ ਖੜੇ ਵੀਰੇ।
ਹੈ ਆਹ ਸੱਦੇ ਹੋਊਗੇ ਤੂੰ।
ਉਹ ਤਾਂ ਹੈਗਾ। ਸਿਰ 'ਚ ਵੀ ਸਿਰ 'ਚ ਵੀ ਮਾਰਿਆ ਕੁਛ?
ਉਹਦੇ ਸਿਰ 'ਚ ਲੱਗਿਆ ਮਨ ਸਿਰ 'ਚ ਵੀ ਟਾਂਕੇ ਲੱਗੇ।
ਆਹ ਨੱਕ ਤੇ ਵੀ ਹੈ ਨਾ। ਆ ਬਾਂਹ ਤੇ ਵੀ ਇੱਥੇ।
ਬੇਰਹਿਮੀ ਨਾਲ ਸਾਲਾ ਕੁੱਟਿਆ ਆ। ਉਰੇ ਵੀ ਆ, ਦੇਖੋ ਇੱਥੇ ਵੀ ਆ ਜੀ ਇੱਥੇ।
ਹੂੰ ਗੋਡੇ ਦਾ ਕਿਵੇਂ ਐਕਸਰੇ ਕਰਿਆ ਹੁਣ?
ਕਰਿਆ ਤਾਂ ਨਹੀਂ ਕੋਈ ਐਕਸਰੇ ਹੋ
ਹੈ। ਹਾਂ ਹਾਂ।